ਹਾਂਜੀ ਮਿੱਤਰੋ, ਕੀ ਹਾਲ ਚਾਲ ਨੇ? ਠੀਕ ਠਾਕ ਸਾਰੇ? ਸਵਾਗਤ ਹੈ ਜੀ ਤੁਹਾਡਾ ਆਪਣੀ ਨਵੀਂ ਵੀਡੀਓ 'ਚ। ਤੇ ਅੱਜ ਅਸੀਂ ਚੱਲੇ ਹਾਂ ਕੰਮ ਤੇ ਪੰਜ ਦਿਨਾਂ ਬਾਅਦ, ਘੱਟੋ ਘੱਟ ਪੰਜ ਛੁੱਟੀਆਂ ਹੋ ਗਈਆਂ ਜਸੀਰ, ਪੰਜ ਛੁੱਟੀਆਂ ਤੋਂ ਬਾਅਦ ਚੱਲੇ ਆ ਜੀ। ਪਾਣੀ ਪੂਣੀ ਵਾਧੂ ਖੜਾ ਵਾ, ਪਰ ਅੱਜ ਦਿਨ ਸੁੱਕਾ ਸੀਗਾ। ਫਿਰ ਹੁਣ ਤਿੰਨ ਦਿਨ ਗਾਹਾਂ ਫੇਰ ਮੀਂਹ ਆ, ਤੇ ਜਿਹੜਾ ਵਿੱਚ ਦੀ ਦਿਨ ਲੱਗਦਾ ਉਹੀ ਲਾ ਲਈਏ। ਤੇ ਦਿਖਾਵਾਂਗੇ ਅੱਜ ਤੁਹਾਨੂੰ ਕੰਮਕਾਰ ਆਪਣਾ ਵੀ ਕੀ ਕੁ ਕਰਦੇ ਆ। ਅਸੀਂ ਚਾਰ ਜਣੇ ਆ, ਬਾਕੀ ਦੂਜੀ ਸਾਈਡ ਤੇ ਗਏ ਨੇ ਸਾਡੇ ਬੰਦੇ। ਤੇ ਜੁੜੇ ਰਹੋ ਫਿਰ, ਤੇ ਤੁਹਾਨੂੰ ਦੱਸਾਂਗੇ ਵੀ ਕੀ ਕੁਛ ਕਰਦੇ ਆ ਅਸੀਂ। ਧੁੰਦ ਬਹੁਤ ਅੱਜ, ਠੰਡ ਠੀਕ ਜੀ ਹੋਈ ਆ ਤੇ ਊਂ ਧੁੰਦ ਬਹੁਤ ਆ। ਤੇ ਆ ਜਾਂਦੇ ਆ ਚੋਬਰ ਉਹ ਨੇ, ਪਰ ਹੈ ਬੁਰਾ ਹੀ ਹਾਲ ਆ, ਚਿੱਕੜ ਨਾਲ ਬੁਰਾ ਹਾਲ ਆ। ਇਹਨੂੰ ਜਾ ਕੇ ਹੁਣ ਲੱਗਾਂਗੇ ਤੇ ਦਿਹਾੜੀ ਪੈ ਜੂਗੀ। ਹੋ ਜਾਂਦੇ ਆ। ਤੇ ਬਾਕੀ ਜੁੜੇ ਰਹੋ ਵੀਡੀਓ ਦੇ ਨਾਲ, ਤੇ ਤੁਹਾਨੂੰ ਦਿਖਾਉਂਦੇ ਆ ਵੀ ਗਾਂਹ ਕੀ ਕੀ ਚੱਲਦਾ। ਆਦੇ ਆ ਸਿਉਆਂ ਦੇ ਬੂਟੇ ਨੇ ਸਾਰੇ ਇਹ। ਹੁਣ ਦੇਖਣ ਨੂੰ ਐਂ ਲੱਗਦਾ ਜਿਵੇਂ ਸੁੱਕੇ ਪਏ ਨੇ ਆ। ਹੋਰ ਦੋ ਡੇਢ ਦੋ ਮਹੀਨਿਆਂ ਤੱਕ ਇਹਨਾਂ ਨੂੰ ਫਲ ਪੈਣ ਲੱਗ ਜਾਣਾ, ਫੁੱਲ ਆਉਣ ਲੱਗ ਜਾਣੇ ਆ। ਉਦੋਂ ਬਾਅਦ ਚੱਲ ਪੈਣਾ ਕੰਮ ਫਿਰ। ਬਾਕੀ ਤੁਹਾਨੂੰ ਦੱਸਾਂਗੇ ਦਿਨੇ ਕੀ ਕੁਛ ਚੱਲਦਾ ਸਾਡਾ। ਤੇ ਹੋਰ ਨਹੀਂ ਕੁਛ, ਇਹ ਉੱਚੀ ਜਗ੍ਹਾ ਤੇ ਨਾ ਜਿਹੜੀ ਇਹ ਪਹਾੜਾਂ ਵਾਲੀ ਸਾਈਡ ਆ, ਇੱਧਰ ਮੀਂਹਾਂ ਦਾ ਹੀ ਚੱਕਰ ਆ। ਜਿਵੇਂ ਆਪਣੇ ਸ਼ਿਮਲੇ ਸ਼ਿਮਲੇ ਕਿੰਨੀ ਵੱਧ ਸਿਓ ਹੁੰਦੇ ਨੇ, ਇੱਧਰ ਵੀ ਸਿਓ ਉੱਚੀ ਜਗ੍ਹਾ ਤੇ ਹੀ ਹੁੰਦੇ ਨੇ। ਤੇ ਇਹ ਭਾਲਦੇ ਆ ਠੰਡ ਬੂਟੇ। ਤੇ ਆਹ ਦੇਖ ਲਓ ਵੀ ਕੋਈ ਇਹਨਾਂ ਨੂੰ ਪਾਣੀ ਦਾ ਪ੍ਰਬੰਧ ਨਹੀਂ ਹੈਗਾ। ਆਹ ਸਾਰੇ ਐਂ ਬਸ ਬੰਦ ਨੇ, ਉੱਤੇ ਫੁਹਾਰੇ ਲੱਗੇ ਹੋਏ ਨੇ, ਉਹ ਵੀ ਕਿਤੇ ਕਿਤੇ ਨੇ। ਮੈਨੂੰ ਲੱਗਦਾ ਜੇ ਇੱਥੇ ਆਹ ਖੇਤ ਖੇਤ ਚ ਇੰਨੇ ਕੁ ਚੀਜ਼ ਦੋ ਹਜ਼ਾਰ ਬੂਟਾ ਹੋਊਗਾ ਤਾਂ ਦੋ ਫੁਹਾਰੇ ਹੋਣੇ ਆ ਮਸਾਂ ਇਹਨਾਂ ਨੂੰ। ਤੇ ਬਾਕੀ ਦੇਖਦੇ ਆ ਕੀ ਬਣਦਾ, ਨਾਲ ਦੀ ਨਾਲ ਤੁਹਾਨੂੰ ਦੱਸਾਂਗੇ। ਤੇ ਆਹੀ ਹੁੰਦੀ ਆ ਸਾਡੀ ਰੂਟੀਨ। ਤੇ ਕੰਮ ਵਾਲੇ ਕੱਪੜੇ ਆਹ ਹੁੰਦੇ ਆ ਆਪਣੇ। ਤੇ ਅੱਜ ਉਹ ਬੂਟ ਵੱਡੇ ਨਹੀਂ ਪਾਏ ਸਤਵਾਲੀਆਂ, ਉਹ ਜਿਹੜੇ ਆਪਣੇ ਇੱਥੇ ਇੱਥੇ ਤੱਕ ਹੁੰਦੇ ਆ, ਜਿਵੇਂ ਆਪਾਂ ਗਾਈਆਂ ਵਾਲੇ ਫਾਰਮ ਤੇ ਪਾਉਂਦੇ ਆ। ਤੇ ਅੱਜ ਐਂ ਚੱਲ ਜਾਣਾ, ਉਹ ਬਾਹਲੇ ਚਿੱਕੜ 'ਚ ਪਾਉਣੇ ਪੈਂਦੇ ਆ। ਤੇ ਬਾਕੀ ਅੱਜ ਪੰਜ ਦਿਨਾਂ ਬਾਅਦ ਚੱਲੇ ਆ ਦਿਹਾੜੀ। ਬਸ ਆਹੀ ਪੰਗਾ ਵਾ, ਮੈਂ ਕੱਲ੍ਹ ਵਾਲੀ ਵੀਡੀਓ 'ਚ ਵੀ ਦੱਸਿਆ ਸੀ ਵੀ ਸਬਰ ਇਹੀ ਕਰਨਾ ਪੈਂਦਾ ਵੀ ਜੇ ਮੌਸਮ ਵਿਗੜ ਜੇ, ਉਹ ਵਿਗੜਦਾ ਵੀ ਆਹ ਦਿਨਾਂ 'ਚ ਹੀ ਆ, ਆਹ ਮਹੀਨਿਆਂ 'ਚ। ਤੇ ਬਸ ਇਹੀ ਸਬਰ ਆ ਖੇਤੀ ਵਾਲੇ ਬੀਜ 'ਚ। ਤੇ ਬਾਕੀ ਜਦ ਪੱਕੇ ਹੋ ਗਏ ਫਿਰ ਤਾਂ ਜਿਹੜੀ ਮਰਜ਼ੀ ਫੈਕਟਰੀ 'ਚ ਲੱਗ ਜਾਓ, ਚਾਹੇ ਡੈਰੀ ਫਾਰਮ ਤੇ ਲੱਗ ਜਾਓ, ਉਹ ਫਿਰ ਬਾਅਦ ਦੀਆਂ ਗੱਲਾਂ ਨੇ। ਵੀ ਕੋਰਾ ਦੇਖੋ ਚੜਿਆ ਹੋਇਆ, ਧੁੰਦ, ਸੌਰੀ ਕੋਰਾ ਕਹੀ ਜਾਂਦਾ, ਧੁੰਦ ਦੇਖੋ ਫਿਰ।
ਆਹ ਦੇਖ ਲਓ, ਜਿੱਦਣ ਦਾ ਮੈਂ ਆਇਆ ਅੱਜ ਛੇ ਮਹੀਨੇ ਹੋ ਗਏ ਹੋਣੇ ਆ ਘੱਟੋ ਘੱਟ, ਅੱਜ ਅੱਠ ਤਰੀਕ ਆ, ਛੇਵਾਂ ਮਹੀਨਾ ਸਟਾਰਟ ਹੋ ਜਾਣਾ। ਤੇ ਆਹ ਰਾਹ ਐਂ ਦੇਖਿਆ ਮੈਂ, ਕਦੇ ਸੁੱਕਾ ਦੇਖਿਆ ਹੀ ਨਹੀਂ। ਜਦ ਨੂੰ ਸੁੱਕਦਾ ਜਦ ਨੂੰ ਫੇਰ ਮੀਂਹ ਆ ਜਾਂਦਾ, ਜਦ ਨੂੰ ਸੁੱਕਦਾ ਜਦ ਨੂੰ ਫੇਰ ਮੀਂਹ ਆ ਜਾਂਦਾ। ਆ ਸਾਰੇ ਸਿਉਆਂ ਦੇ ਬਾਗ ਨੇ, ਲਾਲ ਸਿਓ ਇੱਕ ਇੱਥੇ ਸ਼ੂਗਰ ਫਰੀ ਸਿਓ ਵੀ ਨੇ, ਆਪਣੇ ਪਤਾ ਨਹੀਂ ਹੈਗੇ ਆ ਕਿ ਨਹੀਂ। ਨਹੀਂ ਇੱਥੇ ਹਰੇ ਰੰਗ ਦੇ ਆ ਉਹ, ਪਿਓਰ ਹਰੇ ਹੁੰਦੇ ਆ ਉਹ, ਸ਼ੂਗਰ ਫਰੀ ਹੁੰਦੇ ਆ, ਜੂਸ ਜਾਸ ਬਣਾਉਣ ਨੂੰ ਬੁੜਿਆਂ ਮੁੜਿਆਂ ਲਈ, ਬਜ਼ੁਰਗਾਂ ਲਈ। ਤੇ ਬਾਕੀ ਲਾਲ ਸਿਓ ਨੇ, ਇੱਕ ਗੋਲਡਨ ਹੁੰਦਾ ਚਿੱਟਾ ਸਿਓ, ਜਦ ਉਹ ਲੱਗੇ ਤੁਹਾਨੂੰ ਦਿਖਾਵਾਂਗੇ। ਆਹ ਤਾਂ ਸਾਰੇ ਬਾਗ ਨਵੇਂ ਲਾਏ ਨੇ, ਆਹ ਜਾਲੀਆਂ ਜੁਲੀਆਂ ਜਿਹੀਆਂ, ਅੱਜ ਵੀ ਅਸੀਂ ਜਾਲੀਆਂ ਹੀ ਬੰਨਣੀਆਂ ਨੇ ਇਹਨਾਂ ਦੇ ਥੱਲੇ ਬੂਟਿਆਂ ਦੇ, ਤੇ ਦੱਸਾਂਗੇ ਫਿਰ ਤੁਹਾਨੂੰ ਨਾਲ ਦੀ ਨਾਲ, ਜੁੜੇ ਰਹੋ। ਆਹ ਅਸੀਂ ਐਂ ਬੰਨ੍ਹਦੇ ਹੁੰਦੇ ਇੱਥੇ, ਆਹ ਹੁਣੀ ਬੰਨ੍ਹ ਕੇ ਹਟਿਆ ਮੈਂ, ਜਾਲੀ ਲਪੇਟ ਕੇ ਨਾਲ ਐਂ ਸੇਬੇ ਮਾਰ ਦੇਣੇ ਆ। ਇਹ ਪਲਾਸਟਿਕ ਦੇ ਹੁੰਦੇ ਆ, ਖਿੱਚੇ ਤੇ ਐਂ ਵੱਧ ਵੀ ਜਾਂਦੇ ਆ ਇਹਦੇ, ਜਿੰਨੇ ਮਰਜ਼ੀ ਵਧਾ ਲਓ ਰੱਸੀਆਂ ਦੀਆਂ। ਹਾਂਜੀ, ਇਹਦਾ ਖਰਗੋਸ਼ ਜਿਹਾ ਹੁੰਦਾ ਇੱਕ, ਉਹ ਨਾ ਬੂਟੇ ਨੂੰ ਐਂ ਨੌਂਦਰਾਂ ਜਿਹੀਆਂ ਮਾਰ ਕੇ ਚੱਬ ਜਾਂਦਾ, ਖਰਾਬ ਕਰ ਜਾਂਦਾ। ਉਹਨੂੰ ਖਰਾਬ ਕੀਤਾ ਵੀ ਦਿਖਾਉਂਦੇ ਆ ਆਹ ਜਿਵੇਂ ਇੱਦਾਂ, ਫਿਰ ਬੂਟੇ ਨੂੰ ਬਿਮਾਰੀ ਪੈਣ ਲੱਗ ਜਾਂਦੀ ਆ, ਤਾਂ ਕਰਕੇ ਫਿਰ ਆਹ ਕਰਾਉਣ ਲੱਗੇ ਹੋਏ ਤੇ ਉਹਦੇ ਨਾਲ ਤੇ ਵੀ ਲੱਗੇ ਹੋਏ। ਬਸ ਇੱਦਾਂ ਹੀ ਆ ਸਾਰਾ ਦਿਨ, ਅੱਠ ਸਾਢੇ ਅੱਠ ਘੰਟੇ, ਅੱਠ ਘੰਟੇ ਲੱਗਣਗੇ। ਅੱਜ ਪੰਜ ਵਜੇ ਦੀ ਕਰਨਾ, ਅੱਜ ਸਾਢੇ ਅੱਠ ਘੰਟੇ ਲੱਗਣਗੇ। ਬਾਕੀ ਤੁਹਾਨੂੰ ਦੱਸਾਂਗੇ ਨਾਲ ਦੀ ਨਾਲ। ਅਸੀਂ ਕਰਦੇ ਕਰਾਉਂਦੇ ਆਹ ਪਹੁੰਚ ਗਏ ਆ ਅੱਧ 'ਚ, ਉਧਰੋਂ ਲੱਗੇ ਸੀ। ਆਹ ਮੁੰਡਾ ਆਦੀ ਆਪਣੇ ਰੂਮ 'ਚ ਹੀ ਰਹਿੰਦਾ, ਇਹ ਲੱਗਿਆ ਹੋਇਆ ਬੰਨਣਾ ਉਹਦੇ। ਬਸ ਆਏਂ ਜਿਵੇਂ ਆਹ ਦੇ ਬੰਨ੍ਹਦਾ ਮੁੰਡਾ, ਇੱਦਾਂ ਹੀ ਕੰਮ ਆ ਸਾਡਾ। ਬਸ ਆਹ ਦੇ ਐਂ ਇਕੱਠੀਆਂ ਕਰ ਕਰਕੇ ਤੇ ਬਸ ਐਂਡ 'ਤੇ ਇਹਨਾਂ ਨੂੰ ਥੱਲੇ ਇੱਕ ਸੇਵ ਸੇਬਾ ਮਾਰ ਦੇਣਾ, ਇੱਕ ਵਿਚਾਲੇ, ਇੱਕ ਉੱਪਰ ਸਾਰਿਆਂ ਨੂੰ। ਫਿਰ ਇੱਥੇ ਤੱਕ ਖਰਗੋਸ਼ ਦਾ ਮੂੰਹ ਨਹੀਂ ਪੈਂਦਾ ਹੈਗਾ। ਮਾਂ ਹੀ ਚੱਲਦਾ ਕੰਮ। ਮੂੰਹ ਸਿਰ ਦੇਖ ਲਓ ਲਪੇਟਿਆ, ਠੰਡ ਬਹੁਤ ਆ। ਸੰਦੀਪ ਹੋ ਲੱਗਿਆ। ਬਸ ਆਈਂ ਆ, ਇੰਨਾ ਕਰ ਕਰਕੇ ਹੀ ਸਾਢੇ ਬਾਰਾਂ ਵਜੇ ਛੁੱਟੀ ਹੋ ਗਈ ਅੱਧੀ, ਤੇ ਅੱਧਾ ਘੰਟਾ ਰੋਟੀ ਖਾਣ ਨੂੰ ਮਿਲਦਾ ਹੁੰਦਾ। ਸਾਢੇ ਬਾਰਾਂ ਆ ਕੇ ਫੇਰ ਲੱਗ ਜਾਣਾ, ਫਿਰ ਸ਼ਾਮ ਨੂੰ ਅੱਜ ਪੰਜ ਵਜੇ ਹਟਾਂਗੇ ਅੱਡੇ, ਅੱਗੇ ਸਾਢੇ ਚਾਰ ਹਟਦੇ ਹੁੰਦੇ ਆ। ਤੇ ਬਾਕੀ ਤੁਹਾਨੂੰ ਦਿਖਾਵਾਂਗੇ ਨਾਲ ਦੀ ਨਾਲ। ਐਨ ਕੁਛ ਨਹੀਂ ਦੀਂਹਦਾ, ਸ਼ਾਂਤੀ ਆ ਪੂਰੀ ਐਨ। ਆ ਖੰਗਰ ਜੇ ਬੂਟੇ ਨੇ, ਦੇਖ ਲਓ, ਦੇਖ ਕੇ ਵੀ ਕਹਿ ਦੂ ਇਹਨਾਂ ਨੂੰ ਸਿਓ ਲੱਗਣੇ ਨੇ, ਲੱਗਦੇ ਵੀ ਬਹੁਤ ਆ ਬਾਈ ਸਿਓ। ਇਹਨਾਂ ਚੋਂ ਵੀ ਐਤਕੀ ਅਸੀਂ ਤੋੜੇ ਸੀਗੇ ਸੀਜ਼ਨ ਵੇਲੇ। ਲਓ ਵੀ ਮਿੱਤਰੋ, ਚੱਲ ਪਏ ਹੁਣ ਆਪਾਂ ਰੋਟੀ ਖਾਣ। ਉਹ ਜਾਂਦੇ ਆ ਆਪਣੇ ਸ਼ੇਰ ਮੂਹਰੇ ਮੂਹਰੇ ਉਹ ਜਾਂਦੇ ਆ। ਜਗਸੀਰ ਮੁੜ ਮੁੜ ਝਾਕਦਾ। ਬੁਰਾ ਹਾਲ ਆ ਚਿੱਕੜ ਜੇ ਚ, ਨਾ ਤਾਂ ਤੁਰ ਹੁੰਦਾ ਚੱਜ ਨਾਲ। ਉਹ ਦੇਖ ਕਿਵੇਂ, ਉਹ ਦੇਖ ਡਿੱਗਣ ਨੂੰ ਤਿਆਰ ਆ।
ਆਹ ਵੇਲੇ ਪੂਰਾ ਐਨ ਡਾਟ ਪੈਂਦਾ ਫਿਰ। ਹੁਣ ਭੱਜ ਕੇ ਜਾਣਾ, ਬਾਰਾਂ ਵੱਜ ਗਏ ਤੇ ਸਾਢੇ ਬਾਰਾਂ ਤੱਕ ਰੋਟੀ ਖਾ ਕੇ ਮੁੜਨਾ। ਤੇ ਇਹੋ ਜਿਹੇ ਦੇ ਦੇਖ ਲਓ ਵੀ ਕਿਵੇਂ ਤੁਰੇ ਜਾਂਦੇ ਆ, ਦੇਖ ਲਓ। ਕਹਿ ਦਿੰਦਾ ਬੰਦਾ, ਪਰ ਬਈ ਕਮਾਈ ਬਹੁਤ ਔਖੀ ਆ ਪਰਦੇਸਾਂ ਦੀ। ਅਸੀਂ ਤਾਂ ਅੱਜ ਚਿੱਕੜ ਪੈਰਾਂ ਨੂੰ ਘੱਟ ਚਿੰਬੜ ਰਿਹਾ, ਨਹੀਂ ਤਾਂ ਬੁਰਾ ਹਾਲ ਹੁੰਦਾ ਪੈਰਾਂ 'ਚ। ਆ ਬੂਟ ਜੇ ਮੈਂ ਰਬੜ ਦੇ ਪਿੰਡੋਂ ਲੈ ਕੇ ਆਇਆ ਸੀ, ਇਹ ਪਾ ਲਈਦੇ ਆ, ਹੌਲੇ ਹੁੰਦੇ ਆ। ਤੇ ਹੁਣ ਤੁਸੀਂ ਆਪ ਹਿਸਾਬ ਲਾ ਲਓ ਵੀ ਅੱਧੇ ਘੰਟੇ ਦੇ ਵਿੱਚ ਵਿੱਚ ਮੁੜ ਕੇ ਆਉਣਾ ਏਡੀ ਦੂਰ। ਉਹ ਸਿਰੇ ਤੇ ਜਾਣਾ ਜਮਾਂ, ਉਹ ਸਿਰੇ ਤੇ ਸਾਡਾ ਘਰ ਆ। ਚਲੋ ਦੇਖਦੇ ਆ, ਮਿਲਦੇ ਆ ਫਿਰ, ਖਾਈਏ ਰੋਟੀ। ਹਾਂਜੀ ਮਿੱਤਰੋ, ਸਾਨੂੰ ਹੋ ਗਿਆ ਹੁਣ ਛੁੱਟੀ। ਕਿਉਂ ਜਗਸੀਰ, ਵਧੀਆ ਰਿਹਾ ਦਿਨ?
ਵਧੀਆ ਰਿਹਾ, ਵਧੀਆ ਰਿਹਾ, ਬਹੁਤ ਵਧੀਆ ਰਿਹਾ।
ਹਾਂ, ਅੱਜ ਜਗਸੀਰ ਸਾਡਾ ਕਾਪੋ ਆ, ਇਹ ਗਰੁੱਪ 'ਚ ਵੀਡੀਓ ਪਾਉਂਦਾ ਵਾ ਵੀ ਕਿੰਨੇ ਵਜੇ ਕੰਮ ਲੱਗਿਆ, ਕਿੰਨੇ ਵਜੇ ਹਟੇ ਆ। ਹਾਂ,
ਗਰੁੱਪ 'ਚ ਵੀ ਦਿਖਾ ਦਿਓ ਜੀ।
ਆ ਦਿਖਾ ਵੀ ਦਿੰਨੇ ਆ, ਦੇਖ ਵੀ ਲਓ ਭਾਵੇਂ। ਉਹ ਦੇ ਲੈ, ਇਹ ਉਹ ਦੇ। ਤੇ ਹੁਣ ਸਾਡੇ ਲੱਗੇ ਆ ਜੀ ਅੱਠ ਘੰਟੇ, ਸਾਢੇ ਚਾਰ ਛੁੱਟੀ ਹੋ ਗਈ ਆ ਤੇ ਸ਼ਾਮ ਦੇ ਸਾਢੇ ਚਾਰ ਵਜੇ ਆ, ਬੱਦਲਵਾਈ ਜੀ ਆ। ਅੱਜ ਸਾਰਾ ਦਿਨ ਦਿਨ ਮਿੱਸਾ ਜਿਹਾ ਹੀ ਰਿਹਾ ਤੇ ਵਧੀਆ ਬੱਸ ਹੋ ਗਈ। ਪਰ ਆਹ ਦੇ ਜਿਹੜੇ ਕਹਿੰਦੇ ਨਾ ਬਾਹਰ ਜਾਣਾ, ਆਹ ਦੇਖੋ ਹਾਲ, ਆਹ ਦੇਖੋ, ਇਹ ਐਂ ਚਿੱਕੜ 'ਚ ਹੀ ਸਾਰਾ ਦਿਨ ਲਾਉਣਾ ਪੈਂਦਾ A to Z। ਬੁਰਾ ਹਾਲ ਆ। ਹੁਣ ਕੱਲ੍ਹ ਦਾ ਫੇਰ ਮੀਂਹ ਦੱਸਿਆ ਹੋਇਆ, ਅੱਜ ਤਾਂ ਲਾ ਚੱਲੇ ਆ, ਬਾਕੀ ਪਤਾ ਨਹੀਂ ਰੱਬ ਜਾਣੇ। ਤੇ ਆਹ ਬੁਰਾ ਹਾਲ ਆ ਭਰਾ। ਜਿਵੇਂ ਮਰਜ਼ੀ ਆ ਯਾਰ, ਜਦੋਂ ਆ ਗਏ ਬਸ ਜੋ ਇਹਨਾਂ ਨੇ ਕਹਿਤਾ ਉਹੀ ਕੰਮ ਕਰਨਾ ਪੈਣਾ ਫਿਰ। ਐਂ ਨਹੀਂ ਹੈਗਾ ਭਾਈ ਅੱਜ ਸਾਡੇ ਕੱਪੜੇ ਲਿਬੜਦੇ ਆ, ਸਾਡਾ ਆਹ ਹੁੰਦਾ, ਸਾਡਾ ਆਹ ਹੁੰਦਾ, ਹਨਾ। ਬਾਹਲਾ ਬੁਰਾ ਹਾਲ ਆ ਵੀ ਅੱਜ ਤਾਂ। ਆਹ ਦੇਖ ਲਓ, ਐਨ ਤਸੱਲੀ ਹੋ ਜਾਂਦੀ ਆ। ਮੌਸਮ ਦੀ ਝਾਤੀ ਮਾਰ ਲਓ ਕਿਹੋ ਜਿਹਾ ਵਾ। ਤੇ ਕੱਲ੍ਹ ਦਾ ਮੀਂਹ ਫੇਰ ਦੱਸਿਆ ਹੋਇਆ, ਅੱਜ ਦੀ ਲਾ ਚੱਲੇ ਆ। ਬਾਕੀ ਦੇਖਦੇ ਆ, ਬਾਕੀ ਆ ਜਾਂਦੇ ਨਾਲ ਦੇ, ਜਗਸੀਰ ਜਾਂਦਾ, ਸੰਦੀਪ ਜਾਂਦਾ, ਆਦੀ ਜਾਂਦਾ। ਉਹ ਦੇ ਅੱਜ ਅਸੀਂ ਚਾਰੇ ਜਣੇ ਲੱਗੇ ਹੋਏ ਸੀਗੇ। ਤੇ ਬਾਕੀ ਵਧੀਆ ਦਿਖਾਉਂਦੇ ਆ ਤੁਹਾਨੂੰ ਨਾਲ ਦੀ ਨਾਲ ਗਾਂਹ ਜਾ ਕੇ ਘਰੇ ਨਹਾ ਨਹਾ ਧੋ ਕੇ ਤੇ ਫਿਰ ਵਿਹਲੇ ਹੋ ਕੇ ਤੁਹਾਨੂੰ ਕਰਦੇ ਆ ਗਾਂਹ ਵਾਲਾ ਪ੍ਰੋਗਰਾਮ ਚਾਲੂ। ਬਾਕੀ ਭਰਾ ਜੀ ਨੇ ਆਉਣਾ, ਆਪਾਂ ਤਾਂ ਸਿੱਧਾ ਕਹਿਣਾ, ਕੋਈ ਲੁਕੋ ਨਹੀਂ ਹੈਗਾ। ਬਸ ਢੂਹੀ ਲੋਹੇ ਦੀ ਹੋਵੇ ਤੇ ਕੰਮ ਕੈੜਾ ਹੀ ਰੱਖਿਓ, ਬਸ ਜਿਗਰਾ ਹੀ ਰੱਖੇ, ਕਿਉਂਕਿ ਖੇਤੀ ਵਾਲੇ ਬੀਜ ਤਾਂ ਬਸ ਵਾਹਣ ਹੀ ਆ। ਪੂਰੀ ਤਸੱਲੀ ਕਰਾਉਂਦੇ ਆ ਨਾ ਰੱਜ ਕੇ। ਤੇ ਬਾਕੀ ਕੋਈ ਡਰਨ ਵਾਲੀ ਵੀ ਨਹੀਂ ਗੱਲ, ਪਰ ਇੰਨਾ ਗਾ ਵੀ ਬਾਈ ਜਿਹੜਾ ਜਿਹੜਾ ਸੱਚ ਆ ਉਹ ਸੱਚ ਆ ਬਸ, ਹੋਰ ਨਹੀਂ ਕੁਛ।
ਇੱਦੂ ਗਾਹਾਂ ਪੱਕੇ ਹੋ ਜਾਵਾਂਗੇ ਹੋਰ ਸਾਲ ਤੱਕ, ਫਿਰ ਵੀ ਕੰਮ ਨੇ, ਫੈਕਟਰੀ 'ਚ ਲੱਗ ਜਾਓ, ਡੈਰੀ ਫਾਰਮ 'ਤੇ ਲੱਗ ਜਾਓ, ਉਹ ਵੱਖਰੀ ਗੱਲ ਆ। ਅਤੇ ਉਦੋਂ ਪਹਿਲਾਂ ਆਹੀ ਕੁਛ ਆ ਭਰਾ। ਬਾਕੀ ਦਿਖਾਉਂਦੇ ਆ ਤੁਹਾਨੂੰ ਫਿਰ ਘਰੇ ਜਾ ਕੇ ਕੀ ਬਣਦਾ, ਚੱਲਦੇ ਹਾਂ। ਲਓ ਜੀ ਮਿੱਤਰੋ, ਆਪਾਂ ਨਹਾ ਕੇ ਆ ਗਏ ਆ। ਲਈਏ ਸਿਰ ਨੂੰ ਤੇਲ ਤੂਲ ਮਲ ਕੇ, ਕਿਉਂਕਿ ਜਦ ਤਾਈਂ ਬਾਕੀ ਮੁੰਡੇ ਆਉਣੇ ਆ ਫਿਰ ਪਾਣੀ ਠੰਡਾ ਹੋ ਜਾਂਦਾ ਨਹੀਂ ਗੀਜ਼ਰ ਦਾ। ਅਤੇ ਜਦ ਤਾਈਂ ਉਹਨਾਂ ਨੇ ਆਉਣਾ, ਉਹ ਨਾਲ ਸਾਈਡ 'ਤੇ ਗਏ ਸੀਗੇ, ਨਾਲ ਹੀ ਇੱਥੋਂ ਪੰਜ ਕੁ ਕਿਲੋਮੀਟਰ 'ਤੇ ਹੀ ਆ ਸ਼ਾਇਦ, ਅਤੇ ਇੱਕ ਥੋੜ੍ਹੇ ਜਿਹੇ ਦੂਰ ਗਏ ਨੇ। ਅਤੇ ਜਦ ਤਾਈਂ ਉਹਨਾਂ ਨੇ ਆਉਣਾ ਗੀਜ਼ਰ ਦੁਬਾਰੇ ਤੱਤਾ ਕਰ ਦਿੰਦਾ ਪਾਣੀ। ਅਤੇ ਆਪਾਂ ਨਹਾ ਹਟੇ, ਨਹਾ ਕੇ ਹੁਣ ਵਿਹਲੇ ਆ। ਡਿਊਟੀ ਆਪਣੀ ਸਵੇਰ ਨੂੰ ਹੁੰਦੀ ਆ ਰੋਟੀ ਦੀ, ਮੇਰੀ ਅਤੇ ਆਦੀ ਦੀ, ਉਹ ਮੁੰਡੇ ਦੀ ਜੇ ਤੁਹਾਨੂੰ ਦਿਖਦਾ ਹੋਵੇ। ਅਤੇ ਅਸੀਂ ਸ਼ਾਮ ਨੂੰ ਵਿਹਲੇ ਆ। ਅਸੀਂ ਸਵੇਰੇ ਰੋਟੀ ਲਾਉਣੀ ਆ ਚਾਰ ਸਾਢੇ ਚਾਰ ਉੱਠ ਕੇ, ਅਤੇ ਸ਼ਾਮ ਨੂੰ ਅਸੀਂ ਹੁਣ ਜਮਾਂ ਵਿਹਲੇ ਆ। ਆਪਾਂ ਹੁਣ ਨਹਾ ਕੇ ਕਰਾਂਗੇ ਪਾਠ ਅਤੇ ਪ੍ਰੋਟੀਨ ਪੀਵਾਂਗੇ ਪਹਿਲਾਂ, ਫਿਰ ਪਾਠ ਕਰਾਂਗੇ, ਫਿਰ ਆਪਾਂ ਵਿਹਲੇ ਆ ਜੀ। ਇੰਨਾ ਆਪਣਾ ਦਿਨ ਹੁੰਦਾ, ਸਾਰਾ ਦਿਨ ਵਧੀਆ ਲੰਘ ਜਾਂਦਾ ਹਾਸੇ ਖੇਡੇ 'ਚ ਕੰਮ 'ਤੇ, ਅਤੇ ਵਧੀਆ ਟਾਈਮ ਪਾਸ ਹੋਈ ਜਾਂਦਾ। ਬਸ ਜਿਹੜਾ ਰੱਬ ਨੇ ਵਧੀਆ ਦਿੱਤਾ ਟਾਈਮ ਕੱਢੀ ਜਾਂਦੇ ਆ। ਆਹ ਤੇ ਆਪਣੀ ਅਲਮਾਰੀ, ਇਹ 'ਚ ਪ੍ਰੋਟੀਨ ਡਿਊ ਆ, ਦੁੱਧ ਆ, ਕੌਰਨਫਲੈਕਸ ਆ, ਉਹ ਪ੍ਰੋਟੀਨ ਪਿਆ ਥੱਲੇ ਆ, ਬਾਕੀ ਕੱਪੜੇ ਆ। ਆਹ ਆਪਣੀ ਸਿੰਮੂ ਦਾ ਗੁੱਡੂ, ਇਹ ਪੱਕਾ ਲੈ ਕੇ ਰੱਖਿਆ ਮੈਂ ਆਪਦੇ ਕੋਲੇ। ਆਹ ਸਲੀਪਰ ਆ ਗਿਆ, ਅੱਖਾਂ 'ਤੇ ਪਾ ਕੇ ਪੈ ਜਾਈਦਾ। ਅਤੇ ਆਹ ਆਪਣਾ ਸਪੀਕਰ ਜਿਹੜਾ ਆਪਣੇ ਕੋਲ ਪਿੰਡ ਵੀ ਹੁੰਦਾ ਸੀ, ਉਹ ਲਿਆਂਦਾ ਸੀ। ਆਹ ਗੁੱਡੂ ਸਿੰਮੂ ਦਾ ਵਾ ਸਾਡੀ ਦਾ, ਮੈਂ ਉਹਨੂੰ ਦਿਖਾਉਣਾ ਹੁੰਦਾ ਪੁੱਤ ਤੇਰਾ ਗੁੱਡੂ, ਇੰਨੇ ਨਾਲ ਖੁਸ਼ ਰਹਿੰਦੀ ਆ। ਲਓ ਜੀ, ਸਾਡੇ ਦੂਜੇ ਮੁੰਡੇ ਵੀ ਆ ਗਏ ਆਹ ਗੱਡੀ 'ਚ। ਅਤੇ ਆਹ ਆਪਾਂ ਲੱਗੇ ਹਾਂ ਹੁਣ ਪ੍ਰੋਟੀਨ ਪੀਣ, ਅਤੇ ਇਹਦੇ 'ਚ ਢਾਈ ਕੁ ਸੌ ਐਮ ਐਲ ਪਾਣੀ ਹੁੰਦਾ ਆਪਣਾ, ਅਤੇ ਬਾਕੀ ਪ੍ਰੋਟੀਨ ਪਾ ਲਈਦਾ। ਪਾਣੀ ਇੱਥੇ ਆਪਾਂ ਇਹੀ ਪੀਂਦੇ ਹਾਂ ਬੋਤਲ ਵਾਲਾ, ਦੂਜਾ ਪਾਣੀ ਸਹੀ ਨਹੀਂ ਹੈਗਾ, ਪਥਰੀ ਪੁਥਰੀ ਦੀ ਸ਼ਿਕਾਇਤ ਹੋ ਜਾਂਦੀ ਹੈ ਕਹਿੰਦੇ। ਬਾਕੀ ਜਿਹੜੇ ਪੁਰਾਣੇ ਆ ਬਾਈ ਉਹ ਵੱਧ ਜਾਣਦੇ ਹੋਣਗੇ ਭਾਈ ਹੁੰਦੀ ਹੈ ਜਾਂ ਨਹੀਂ, ਸਾਨੂੰ ਤਾਂ ਸੁਣਨ 'ਚ ਇਹੀ ਮਿਲਿਆ। ਹਾਂਜੀ, ਇੱਕ ਸਕੂਪ, ਦੋ।
ਇਹ ਵੀ ਜ਼ਰੂਰੀ ਆ। ਮਸਾਂ ਰੱਬ ਨੇ ਇਹਦੇ ਜੋਗੇ ਕੀਤਾ ਭਰਾਵਾ। ਡੰਡ ਡੁੰਡ ਲਾ ਲਈਦੇ ਆ, ਡੰਬਲ ਡੁੰਬਲ ਲਾ ਲਈਦੇ ਆ। ਇਹ ਵੀ ਸੁਪਨਾ ਹੀ ਸੀ ਆਪਣਾ ਇੱਕ ਵੀ ਇਹ ਪੀਆ ਕਰਾਂਗੇ। ਬਹੁਤ ਸੁੱਕਾ ਬਾਈ ਮਿਹਨਤ ਲਾਈ ਆ, ਤੇ ਆਪਣਾ ਹੁਣ ਇੰਨੇ ਕੁ ਜੋਗੇ ਹੋ ਗਏ ਆ ਵੀ ਇਹ ਲੈ ਲੈਂਦੇ ਆ। ਤੇ ਸ਼ੇਕ ਕਰੋ ਤੇ ਪੀ ਲਓ। ਆਹ ਦੇ ਆਪਣੇ ਡੰਬਲ ਵੀ ਪਏ ਆ। ਇਹ ਜਦੋਂ ਟਾਈਮ ਹੁਣ ਇੱਕ ਜਿਵੇਂ ਹੁਣ ਅੱਜ ਆਪਾਂ ਇੰਨੇ ਦਿਨਾਂ ਬਾਅਦ ਕੰਮ 'ਤੇ ਗਏ ਸੀਗੇ ਅਤੇ ਸਰੀਰ ਥੱਕਿਆ ਹੋਇਆ, ਅੱਜ ਆਪਾਂ ਰੈਸਟ ਕਰ ਲੈਣੀ ਆ ਅਤੇ ਕੱਲ੍ਹ ਨੂੰ ਫੇਰ ਇੱਕ ਦਿਨ ਛੱਡ ਕੇ ਲਾਈਦੇ ਆ, ਜਿਵੇਂ ਦੋ ਤਿੰਨ ਸੌ ਡੰਡ ਲਾ ਲਈਦਾ ਵਾ, ਦੋ ਤਿੰਨ ਸੌ ਹੀ ਡੰਬਲ ਫੇਰਨੇ ਆ ਫਿਰ ਭਲਵਾਨੀ, ਅਤੇ ਉਹ ਆਪਾਂ ਇੱਕ ਦਿਨ ਛੱਡ ਕੇ ਫੇਰ ਨਹੀਂ ਫੇਰਨੇ ਆ। ਅਤੇ ਜਿਵੇਂ ਛੁੱਟੀਆਂ ਸੀਗੀਆਂ ਉਹਦੇ 'ਚ ਰੋਜ਼ ਉਹ ਡੇਲੀ, ਅਤੇ ਬਾਕੀ ਕੰਮ 'ਤੇ ਵੀ ਵਾਹਣ ਹੋ ਜਾਂਦਾ ਵਾ, ਫਿਰ ਵੀ ਆਪਾਂ ਨੂੰ ਇੰਨਾ ਕੁ ਸ਼ੌਂਕ ਆ ਵੀ ਆਪਾਂ ਲਾਈਦਾ ਜ਼ਰੂਰ। ਅਤੇ ਇੰਨਾ ਕਰ ਲਿਆ ਕਰੋ ਹਿੱਲ ਜੁਲ, ਸਰੀਰ ਸੈੱਟ ਰਹਿੰਦਾ, ਠੀਕ ਹੈ ਨਾ। ਅਤੇ ਬਾਕੀ ਦੇਖਦੇ ਹਾਂ, ਦਿਖਾਉਂਦੇ ਹਾਂ ਤੁਹਾਨੂੰ ਹੋਰ ਬਾਹਰ ਦਾ ਮੌਸਮ ਕੀ ਕਹਿੰਦਾ ਵਾ। ਆਹ ਸਾਡਾ ਰੂਮ ਆ ਜੀ, ਅਤੇ ਆਹ ਨਾਲ ਦਾ ਮੁੰਡਾ ਹੁਣ ਨਵਾਂ ਆਇਆ ਵੈਸੇ ਦੂਜੀ ਸਾਈਡ ਤੋਂ। ਬਾਕੀ ਉੱਧਰ ਸਾਨੂੰ ਰਿਹਾਇਸ਼ ਮਿਲੀ ਹੋਈ ਆ, ਇਹ ਫਰੀ ਆ, ਮਾਲਕਾਂ ਨਹੀਂ। ਵੈਸੇ ਤਾਂ ਇੰਡੀਆ ਦਾ ਦੇਖੀਏ ਤਾਂ ਦੋ ਤਿੰਨ ਸੌ ਰੁਪਇਆ, ਦੋ ਸੌ ਤਾਂ ਕਿਤੇ ਗਿਆ ਹੀ ਨਹੀਂ, ਰਿਹਾਇਸ਼ ਦਾ ਨਿਕਲ ਜਾਂਦਾ। ਇਹ ਮਾਲਕ ਨਹੀਂ, ਉਹ ਫਰੀ ਮਿਲੀ ਹੋਈ ਆ, ਵੀ ਜਿੰਨਾ ਟਾਈਮ ਰਹਿਣਾ ਉਹ ਆਪਣੇ ਤੋਂ ਪੈਸੇ ਨਹੀਂ ਮੰਗਦਾ। ਅਤੇ ਨਹੀਂ ਤਾਂ ਜੇ ਦੋ ਤਿੰਨ ਸੌ ਰੁਪਇਆ ਤੁਸੀਂ ਇਹ ਦੇਖ ਲਓ ਵੀ ਇੰਡੀਆ ਦਾ ਦੋ ਸੌ ਰੁਪਈਆ ਦਾ ਵੀਹ ਹਜ਼ਾਰ ਬਣ ਜਾਂਦਾ। ਚਲੋ ਉਹੀ ਬਚਦਾ ਹੈ ਨਾ। ਜਿੰਨਾ ਟਾਈਮ ਪੱਕੇ ਨਹੀਂ ਹੁੰਦੇ ਇੱਥੇ ਹੀ ਆ। ਬਾਕੀ ਹੁਣ ਪਹਿਲੇ ਪੇਪਰ ਤਾਂ ਜਮ੍ਹਾਂ ਹੋ ਗਏ ਆ, ਅਤੇ ਕੋਈ ਪਤਾ ਨਹੀਂ ਜੇ ਡੇਅਰੀ ਫਾਰਮ ਦਾ ਕਿਤੋਂ ਕੰਮ ਨਿਕਲਿਆ ਤਾਂ ਜ਼ਰੂਰ ਜਾਵਾਂਗੇ, ਫਿਰ ਇੱਥੋਂ ਹੀ ਮੂਵ ਕਰਨਾ ਪਊਗਾ। ਬਾਕੀ ਤੁਹਾਨੂੰ ਨਾਲ ਦੀ ਨਾਲ ਦਿਖਾਉਂਦੇ ਆ ਫਿਰ ਬਾਹਰ ਦਾ ਮੌਸਮ ਕੀ ਕਹਿੰਦਾ ਸ਼ਾਮ ਦਾ। ਆਹ ਦੇ ਲੱਗੇ ਹੋਏ,
ਸਤਿ ਸ਼੍ਰੀ ਅਕਾਲ ਵੀਰ ਜੀ।
ਆਹ ਦੇ ਇੱਧਰ ਚੀਰ ਚਰਈਆ ਹੋਣ ਲੱਗਿਆ ਹੋਇਆ। ਇਹ ਸ਼ਾਮ ਦੀ ਰੋਟੀ ਦੀ ਤਿਆਰੀ ਚੱਲ ਰਹੀ ਹੈ। ਉੱਧਰ ਸੀਟੀਆਂ ਵੱਜਦੀਆਂ ਨੇ, ਵੱਜਦੀਆਂ ਸੀਟੀਆਂ ਦੇਖੋ। ਇਹ ਸਾਡੀ ਸਬਜ਼ੀ ਆ ਇਹ, ਮੈਨੂੰ ਤਾਂ ਕਾਲੇ ਛੋਲੇ ਲੱਗਦੇ ਆ। ਕਾਲੇ ਛੋਲੇ ਆ,
ਹਾਂ, ਉਹ ਪਾਸਤਾ ਭਾਜੀ ਖਾ ਲਓ, ਪਾਸਤਾ, ਉਹ ਪਾਸਤਾ ਪਿਆ।
ਇਹਦਾ ਪਾਸਤਾ ਬਣਾਇਆ ਸੀ ਬਾਈ ਉਹ ਦੇ। ਬਾਕੀ ਆਹ ਲੱਗੇ ਹੋਏ, ਹੁਣ ਭੱਠੀ ਬਾਲ ਲਾਂਗੇ। ਜਗਸੀਰ ਸਾਡਾ ਹਲਵਾਈ ਇੰਨੀ ਸਿਰਾ ਬਣਾਉਂਦਾ, ਦੇਖ ਆਹ ਦੇ, ਹਾਏ ਹਾਏ।
ਵਾਹ ਟਾਈਮ।
ਟਾਈਮ ਪਾਸ ਤਾਂ ਨਹੀਂ ਹੈਗਾ ਜਗਸੀਰ, ਮਾੜਾ ਦੱਸੀ ਜਗਸੀਰ ਟਾਈਮ ਪਾਸ ਕਰਦਾ ਵਾ।
ਨਹੀਂ ਨਹੀਂ ਬਾਈ, ਬਹੁਤ ਵਧੀਆ ਬਣਾਉਂਦਾ। ਇਹਨੂੰ ਹੋਟਲ ਹੋਟਲ ਤੇ ਰੱਖੋ ਕੋਈ।
ਆ ਲੈ ਚੱਕ ਚੱਕ, ਆਹ ਦੇ ਇੱਧਰ ਚਣ ਚਣ ਕੇ ਚੀਰੇ ਦੇ ਹਰੇ ਨੇ।
ਕੰਟੈਕਟ ਕਰੋ ਸਾਡੇ ਨਾਲ, ਕੰਟੈਕਟ।
ਉਹ ਦੇ ਨਾਗਰਾ ਸਾਹਿਬ, ਇਹ ਆਹ ਦੇ ਚੀਜ਼ ਆ ਵੀ ਔਂਤਰੀ ਆ, ਬਲੇਡ ਜਿਹਾ। ਆਹ ਭੱਠੀ ਆ, ਇਹਦੇ ਚ ਅੱਗ ਬਾਲ ਲਈਦੀ ਆ, ਫਿਰ ਆਹ ਚੱਕ ਕੇ ਕੜੇ ਕੱਢੀ ਜਾਓ, ਉਸ ਹਿਸਾਬ ਨਾਲ ਉਹਦਾ ਤਵਾ ਰੱਖ ਲਓ ਚਾਹੇ ਕੁਛ ਰੱਖ ਲਓ। ਇਹਨੂੰ ਵੀ ਬਾਲਾਂਗੇ ਹੁਣ, ਐਨ ਭਰੀ ਪਈ ਆ। ਲਓ ਜੀ, ਹੁਣ ਰੈਡੀ ਸ਼ੈਡੀ ਹੋ ਕੇ ਵਿਹਲੇ ਹੋ ਕੇ ਖੜ ਗਏ ਆ। ਸ਼ਾਮਾਂ ਢਲਣ ਲੱਗ ਗਈਆਂ ਤੇ ਤੁਹਾਨੂੰ ਪਤਾ ਹੀ ਆ ਫਿਰ ਆਹ ਵੇਲੇ ਵੀਡੀਓ ਕਾਲ ਤੇ ਗੱਲ ਕਰਕੇ ਹਟਿਆ ਜਵਾਕਾਂ ਨਾਲ।
ਉਹੀ ਬਸ ਆਹ ਕੁ ਵੇਲੇ ਆਹੀ ਹੁੰਦਾ ਵਾ, ਬਸ ਘਰ ਦਾ ਚੇਤਾ ਆਉਣ ਲੱਗ ਜਾਂਦਾ। ਉਹ ਸਾਰਿਆਂ ਨੂੰ ਹੀ ਆਉਂਦਾ ਹੋਊਗਾ ਜਿੰਨੇ ਜਿੰਨੇ ਬਾਹਰ ਰਹਿੰਦੇ ਆਪਾਂ। ਤੇ ਬਾਕੀ ਵਧੀਆ ਵਾ। ਤੇ ਆਹੀ ਭਰਾ ਸਾਡਾ ਦਿਨ ਹੁੰਦਾ ਵਾ, ਆਪਣੇ ਕੋਲੇ ਕੋਈ ਲੱਲੇ ਪੱਪੇ ਨਹੀਂ ਹੈਗੇ। ਨਾਲੇ ਤੁਹਾਨੂੰ ਆਪਣਾ ਪਹਿਲਾਂ ਵਾਲੀਆਂ ਵੀਡੀਓ 'ਚ ਵੀ ਆਪਾਂ ਪਸ਼ੂ ਵਾਲੀਆਂ 'ਚ ਵੀ ਦੱਸਦੇ ਹੁੰਦੇ ਸੀ ਵੀ ਨਾ ਤਾਂ ਆਪਾਂ ਨੂੰ ਇਹ ਆ ਵੀ ਪਹਿਲਾਂ ਸਫਾਈ ਕਰੋ, ਮੈਟ ਰੱਖੋ, ਹੈ ਨਾ, ਉਹ ਵੀ ਨਹੀਂ। ਨਾ ਹੁਣ ਆਪਾਂ ਨੂੰ ਇੱਥੇ ਆ ਭਰਾਵਾ ਵੀ ਪਹਿਲਾਂ ਜੱਲਾਂ ਲਾ ਕੇ ਵਾਲ ਖੜ੍ਹੇ ਕਰੋ, ਉਹ ਕਰੋ। ਜਿਹੇ ਜਿਹੇ ਹੈਗੇ ਆ ਭਰਾਵਾ ਆਪਾਂ ਤਾਂ ਉਹੋ ਜਿਹੀ ਪਾ ਦਈਦੀ ਆ ਤੇ ਹੈ ਨਾ। ਤੇ ਬਸ ਵਧੀਆ ਵਾ, ਜਿਹੋ ਜਿਹਾ ਟਾਈਮ ਆ, ਇਹ ਨਹੀਂ ਹੈਗਾ ਵੀ ਅਸੀਂ ਮਾੜਾ ਕੰਮ ਕਰਦੇ ਹਾਂ ਜਾਂ ਕੁਛ ਹੋਰ ਲਿਬੜ ਵਾਲਾ ਕੰਮ ਕਰਦੇ ਹਾਂ ਵੀ ਉਹ ਅਸੀਂ ਤੁਹਾਨੂੰ ਦਿਖਾਉਣਾ ਨਹੀਂ ਹੈਗਾ। ਆਪਾਂ ਤੁਹਾਨੂੰ ਦਿਖਾਇਆ ਵੀ ਬੂਟਾਂ ਦਾ ਹਾਲ ਦੇਖ ਲਓ ਆ, ਹੁਣ ਵਧੀਆ ਨਹਾ ਧੋ ਕੇ ਖੜ੍ਹੇ ਆ ਤਾਂ ਭਾਈ ਹੁਣ ਇਹੋ ਜਿਹੇ ਆ, ਠੀਕ ਆ ਨਾ। ਬਾਕੀ ਆਹ ਦੇ ਕਾਪੋ ਸਾਡਾ ਲੈ ਕੇ ਆਇਆ। ਬਾਕੀ ਵਧੀਆ, ਤੇ ਮਿਲਦੇ ਆ ਫਿਰ ਕੱਲ੍ਹ ਨੂੰ ਨਵੀਂ ਵੀਡੀਓ ਦੇ ਨਾਲ। ਆਹੀ ਸਾਡਾ ਦਿਨ ਹੁੰਦਾ ਭਾਈ, ਤੇ ਹੱਸ ਖੇਡ ਕੇ ਕੱਢ ਲਈਦਾ ਜਿਹੜਾ ਟਾਈਮ ਆ। ਤੇ ਬਾਕੀ ਤੁਹਾਨੂੰ ਇਹ ਵੀ ਦੱਸਾਂਗੇ ਬਾਈਆਂ ਦੇ ਕੱਲ੍ਹ ਵੀਡੀਓ, ਕੱਲ੍ਹ ਵਾਲੀ ਵੀਡੀਓ ਤੇ ਕਮੈਂਟ ਵੀ ਆਏ ਸੀ ਬਾਈ ਐਂ ਕਰਕੇ ਵੀ ਕਿਵੇਂ ਸਬੱਬ ਬਣ ਗਿਆ, ਉਹ ਵੀ ਦੱਸਾਂਗੇ ਵੀ ਕਿਵੇਂ ਬਣਿਆ ਭਾਈ, ਗਾਈਆਂ ਕਿਵੇਂ ਦਿੱਤੀਆਂ, ਉਹ ਸਾਰਾ ਕੁਝ ਦੱਸਾਂਗੇ ਇੱਕ ਵੀਡੀਓ 'ਚ ਕਿਸੇ ਦਿਨ। ਤੇ ਬਾਕੀ ਫਿਰ ਮਿਲਦੇ ਆ ਕੱਲ੍ਹ ਨੂੰ ਨਵੀਂ ਵੀਡੀਓ ਦੇ ਨਾਲ, ਤਦ ਤੱਕ ਲਈ ਸਤਿ ਸ਼੍ਰੀ ਅਕਾਲ ਜੀ।